ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Talk with Honey channel ਦੇ ਵਿੱਚ। ਪੰਜਾਬ ਦਾ ਸਭ ਤੋਂ ਭਖਦਾ ਮਸਲਾ, ਪਿਛਲੇ ਦਿਨੀਂ ਇੰਸਪੈਕਟਰ ਸੂਬਾ ਸਿੰਘ ਦੀ ਮੌਤ ਹੋ ਗਈ ਸੀ, ਜਿਨ੍ਹਾਂ ਨੇ ਪੰਜਾਬ ਦੇ ਨੌਜਵਾਨਾਂ ਤੇ ਬਹੁਤ ਜ਼ਿਆਦਾ ਤਸ਼ੱਦਦ ਢਾਇਆ। ਜਿਹੜੇ ਜਿਹੜੇ ਪਰਿਵਾਰਾਂ ਦੇ ਉੱਤੇ ਤਸ਼ੱਦਦ ਢਾਇਆ, ਉਹਨਾਂ ਦੀਆਂ ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਆ ਰਹੀਆਂ ਨੇ, ਸਾਰਾ ਸੋਸ਼ਲ ਮੀਡੀਆ ਭਰਿਆ ਪਿਆ। ਇਸ ਬਾਰੇ ਆਪਾਂ ਸਾਰੀ ਗੱਲਬਾਤ ਕਰਾਂਗੇ ਆਰਟੀਆਈ ਐਕਟਿਵਿਸਟ ਸਰਦਾਰ ਸੁਖਦੀਪ ਸਿੰਘ ਜੀ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ ਸਰ, ਜਿਹੜਾ ਪੰਜਾਬ ਦਾ ਬਹੁਤ ਭਖਦਾ ਮਸਲਾ ਆ, ਇੰਸਪੈਕਟਰ ਸੂਬਾ ਸਿੰਘ ਦੀ ਮੌਤ, ਸੋਸ਼ਲ ਮੀਡੀਆ ਭਰਿਆ ਪਿਆ ਵੱਖ-ਵੱਖ ਪਰਿਵਾਰਾਂ ਦੀ ਵੀਡੀਓ ਦੇ ਨਾਲ, ਇਸ ਬਾਰੇ ਆਪਣੇ ਵਿਚਾਰ ਸਾਂਝੇ ਕਰੋ।
ਸਰ, ਇਸ ਬਾਰੇ ਇੱਕ ਲਾਈਨ ਦੇ ਵਿੱਚ ਵਿਚਾਰ ਇਹ ਆ, ਸਾਰਾ ਪੰਜਾਬ ਦਰਦ ਨਾਲ ਭਰਿਆ ਪਿਆ। ਹਾਂਜੀ। ਸਾਰੇ ਪੰਜਾਬ ਵਿੱਚੋਂ ਘੱਟੋ ਘੱਟ ਜੇ ਇੱਕ ਮੋਟਾ ਮੋਟਾ ਅਨੁਮਾਨ ਲਾਓ, 2 ਲੱਖ ਤੋਂ ਉੱਪਰ ਮਾਸੂਮ ਨੌਜਵਾਨ ਮੁੰਡੇ ਮਰੇ ਆ ਔਰ ਇਹਦੇ ਵਿੱਚ ਹਜ਼ਾਰਾਂ ਹਿੰਦੂ ਵੀਰਾਂ ਦਾ ਵੀ ਕਤਲ ਹੋਇਆ। ਇਹ ਮਸਲਾ ਬਿਲਕੁਲ ਸਾਂਝਾ ਵਾ। ਹਾਂ, ਠੀਕ ਆ, ਸੂਬਾ ਸਿੰਘ ਨੇ ਇਨਾਮ ਲੈਣ ਲਈ, ਤਰੱਕੀਆਂ ਲੈਣ ਲਈ ਉਹ ਸੂਬਾ ਬਣਿਆ। ਸੌਰੀ, ਮੈਂ ਸਿੰਘ ਲਾ ਗਿਆ ਉਹਦੇ ਨਾਲ। ਸੂਬਾ ਜਿਹੜਾ ਵਾ, ਉਹ ਇਨਾਮ ਲੈਣ ਲਈ, ਤਰੱਕੀਆਂ ਲੈਣ ਲਈ ਉਹ ਸਾਰਾ ਕੁਝ ਕਰਦਾ ਸੀ। ਕੋਈ ਤੁਰਿਆ ਜਾਂਦਾ ਮੁੰਡਾ, ਕੋਈ ਕਾਲਜ ਜਾਂਦਾ ਮੁੰਡਾ, ਕੋਈ ਘਰੋਂ ਫੜ ਲਿਆ, ਕੋਈ ਪਿੰਡ ਦੇ ਨਾਲੇ ਤੋਂ ਫੜ ਲਿਆ, ਜਿੱਥੋਂ ਮਰਜ਼ੀ ਮੁੰਡੇ ਫੜ ਲਓ।
ਜਿਸ ਤਰ੍ਹਾਂ ਕਿਸ ਤਰ੍ਹਾਂ ਮਰਜ਼ੀ।
ਜਿਸ ਤਰ੍ਹਾਂ ਮਰਜ਼ੀ। ਜਿਹਨੂੰ ਹਿੰਦੀ 'ਚ ਸਾਡੇ ਲੀਡਰ ਵਰਤਦੇ ਰਹੇ, ਯੇਣ ਕੇਣ ਪ੍ਰਕਾਰੇਣ। ਇਹ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਤੁਹਾਡੀ ਵੀ ਸਪੋਰਟ ਨਾਲ ਸੀ। ਜਦੋਂ ਇਹ ਕਤਲੇਆਮ ਹੋ ਰਿਹਾ ਸੀ, ਉਦੋਂ ਸਾਰੀਆਂ ਧਿਰਾਂ ਚੁੱਪ ਸੀ। ਹੁਣ ਤੁਸੀਂ ਦੇਖੋ, ਅੱਜ ਇੱਕ ਵਨ ਇੰਡੀਆ ਪੰਜਾਬੀ ਚੈਨਲ ਤੇ ਪਰਮਜੀਤ ਸਿੰਘ ਫੌਜੀ ਮਾਲੂਵਾਲ ਦੀ ਇੰਟਰਵਿਊ ਆਈ ਹੈ। ਉਹਦਾ ਭਰਾ ਬਲਜੀਤ ਸਿੰਘ ਮਾਰਿਆ। ਝਬਾਲ ਸਮਾਨ ਲੈਣ ਗਏ ਉਹ, ਬੱਸ ਤੋਂ ਉਤਰੇ ਹੀ ਆ ਤਾਂ ਸੂਬਾ ਸਿੰਘ ਗੱਡੀ 'ਚ ਬੈਠਾ ਸੀਗਾ, ਧੌਣੋਂ ਫੜ ਕੇ ਤੇ ਬਲਜੀਤ ਸਿੰਘ ਨੂੰ ਗੱਡੀ 'ਚ ਸੁੱਟ ਲਿਆ।
ਕਾਰਨ?
ਕਾਰਨ ਕੋਈ ਨਹੀਂ। ਮੈਂ ਅੱਜ ਤੁਹਾਨੂੰ ਇਹੋ ਹੀ ਐਕਸਪਲੇਨ ਕਰਨਾ ਵੀ ਕਾਰਨ ਕੀ ਹੈ। ਕਾਰਨ ਇਹ ਆ ਵੀ ਉਹ ਨੌਜਵਾਨ ਆ, ਸਿੱਖ ਆ, ਪਰਨਾ ਪਟਕਾ ਬੰਨ੍ਹਿਆ, ਉਹਨੂੰ ਚੁੱਕ ਲਓ, ਉਹਨੂੰ ਮਾਰੋਗੇ, ਉਹਨੂੰ ਲਿਸਟ ਤੁਸੀਂ ਚੰਡੀਗੜ੍ਹੋਂ ਅਪਰੂਵ ਕਰਾਓਗੇ, ਜਿਹੜੀ ਹਫ਼ਤੇ ਦੇ ਹਫ਼ਤੇ, ਮਹੀਨੇ ਦੇ ਮਹੀਨੇ ਐਸਐਸਪੀ ਦੇ ਰਾਹੀਂ ਜਾਂਦੀ ਸੀ ਵੀ ਐਸਐਸਪੀ ਤਰਨਤਾਰਨ ਨੇ ਇੱਕ ਮਹੀਨੇ ਦੇ ਵਿੱਚ 2000 ਮੁੰਡਾ ਮਾਰਿਆ ਜੀ। ਉਹ 2000 ਦੇ ਪੈਸੇ ਅਪਰੂਵ ਹੋ ਕੇ ਤੇ ਚੰਡੀਗੜ੍ਹੋਂ ਗੱਡੀਆਂ ਲੱਦ ਕੇ ਸਾਰੇ ਥਾਣਿਆਂ ਜਾ ਕੇ ਵੰਡੇ ਜਾਂਦੇ ਸੀ। ਇਸ ਗੱਲ ਦਾ ਜੇ ਕੋਈ ਮੇਰਾ ਵੀਰ ਖੰਡਨ ਕਰਨਾ ਚਾਹਵੇ ਜਾਂ ਮੈਨੂੰ ਦਰੁਸਤਗੀ ਕਰਨੀ ਚਾਹਵੇ ਤਾਂ ਉਹ ਦੱਸ ਦੇਵੇ। ਦਲਬੀਰ ਸਿੰਘ ਪੱਤਰਕਾਰ ਦੀ ਕਿਤਾਬ ਹੈ ਤੇ ਪੇਜ ਨੰਬਰ 339 ਤੇ ਲਿਖਿਆ, ਬੇਅੰਤ ਸਿੰਘ ਸੀਐਮ 91-92 ਚ ਵਿਧਾਨ ਸਭਾ 'ਚ ਕਹਿ ਰਿਹਾ ਵੀ ਅਸੀਂ ਕਿੰਨੇ ਇਨਾਮ ਦਿੱਤੇ। 41,684 ਟੋਟਲ ਇਨਾਮ ਦਿੱਤੇ ਪੁਲਿਸ ਵਾਲਿਆਂ ਨੂੰ, ਤਗਮੇ, ਮੈਡਲ ਵੱਖਰੇ।
12 SSP, 22 DSP, 576 inspector, 1365 sub inspector, 2875 ASI, 8589 ਹੌਲਦਾਰ, 28,245 ਸਿਪਾਹੀ। ਹੁਣ ਤੁਸੀਂ ਦੇਖੋ, 28,245 ਸਿਪਾਹੀ ਆ, ਇਹਦਾ ਮਤਲਬ ਸਾਰੀ ਪੁਲਿਸ ਨੂੰ ਇਸੇ ਕੰਮ ਤੇ ਲਾਇਆ ਸੀ ਇਹਨਾਂ ਨੇ। ਔਰ ਅਗਲੇ ਸਾਲ 93 ਦੇ ਵਿੱਚ ਪੁਲਿਸ ਦੀ ਗਿਣਤੀ ਹੋ ਗਈ 56,000 ਇਨਾਮ ਲੈਣ ਤੋਂ ਬਾਅਦ। ਔਰ ਇਨਾਮਾਂ ਦਾ ਅੰਕੜਾ ਇੰਦਰਜੀਤ ਸਿੰਘ ਜੇਜੀ, ਜਿਹੜੇ ਕੈਪਟਨ ਅਮਰਿੰਦਰ ਸਿੰਘ ਦੇ ਮਾਮਾ ਜੀ ਨੇ, ਉਹਨਾਂ ਨੇ ਆਪਣੀ ਕਿਤਾਬ 'ਚ ਇੱਕ ਮੋਟਾ ਜਿਹਾ ਅੰਕੜਾ ਦਿੱਤਾ। ਉਹ ਤੇ ਜ਼ਿਕਰ ਕਰਦੇ 100 ਮਿਲੀਅਨ, ਪਰ ਬਾਅਦ ਦੇ ਵਿੱਚ ਜੋ ਕੁਝ ਹੋਰ ਚੀਜ਼ਾਂ ਸਾਹਮਣੇ ਆਈਆਂ, 60,000 ਤੋਂ ਲੈ ਕੇ 5 ਲੱਖ ਤੱਕ ਇੱਕ ਬੰਦੇ ਦਾ ਇਨਾਮ ਮਿਲਦਾ ਸੀ। ਬੰਦਾ ਤੁਸੀਂ ਫੜੋ, ਮੰਨ ਲਓ ਤੁਸੀਂ ਬਲਵਿੰਦਰ ਸਿੰਘ ਫੜਿਆ, ਬਲਵਿੰਦਰ ਸਿੰਘ ਨੂੰ ਫੜੋ, ਉਹਨੂੰ ਆਪਣੀ ਕਸਟਡੀ 'ਚ ਰੱਖੋ। ਪੰਜਾਬ ਦੇ ਸਿੱਖ ਇੱਕ ਬੁੱਕ ਹੈ, ਜੋਇਸ ਐਨ ਪੈਟੀਗਰੂ, ਲੰਡਨ ਦੇ ਹਿਊਮਨ ਰਾਈਟ ਐਕਟਿਵਿਸਟ ਆ, ਉਹਦੇ ਵਿੱਚ ਲਿਖਿਆ, ਹੋਰ ਵੀ ਕਈ ਜਗ੍ਹਾ ਜ਼ਿਕਰ ਆ। ਬੰਦਾ ਫੜੋ, ਵਾਰਦਾਤਾਂ ਉਹਦੇ ਨਾਂ ਲਾਈ ਜਾਓ ਸਾਰੀਆਂ। ਜਿਸ ਦਿਨ ਉਹਦਾ ਇਨਾਮ 25-30 ਲੱਖ ਹੋ ਜੇ, ਉਸ ਬੰਦੇ ਨੂੰ ਮਾਰ ਦਿਓ। ਉਹਦਾ ਜਿਹੜਾ ਭਾਈ ਭਤੀਜਾ ਹੋਰ ਫੜਿਆ, ਮੁੜ ਕੇ ਪੈਡ ਤੇ ਲਿਖ ਕੇ ਭੇਜ ਦਿਓ ਉੱਥੇ ਵੀ ਆਹ ਫਲਾਨਾ ਬੰਦਾ ਬਲਵਿੰਦਰ ਸਿੰਘ ਮਾਰਿਆ ਗਿਆ, 25 ਲੱਖ ਦਾ ਇਨਾਮੀ ਸੀ, 200 ਕਤਲ ਕੀਤੇ ਸੀਗੇ, ਔਰ ਇਹਦੀ ਥਾਂ ਤੇ ਆਹ ਹੁਣ ਜਸਬੀਰ ਸਿੰਘ ਜਿਹੜਾ ਏਰੀਆ ਕਮਾਂਡਰ ਥਾਪਿਆ ਗਿਆ। ਜਸਬੀਰ ਸਿੰਘ ਵੀ ਉਹਨਾਂ ਦੀ ਕਸਟਡੀ 'ਚ ਹੁੰਦਾ ਸੀ, ਉਹਨੂੰ ਫਿਰ ਮਾਰ ਦੇਣਾ। ਸਾਰੇ ਪੰਜਾਬ ਦੇ ਥਾਣਿਆਂ ਵਿੱਚ ਇਦਾਂ ਹੀ ਚੱਲਦਾ ਰਿਹਾ। ਹੁਣ ਮੈਂ ਜ਼ਿਕਰ ਕਰਾਂ, ਕੰਪਲੀਟ ਕਰਦਾ ਪਰਮਜੀਤ ਸਿੰਘ ਫੌਜੀ ਮਾਲੂਵਾਲ ਦੀ ਗੱਲ। ਉਹ ਕਹਿੰਦੇ ਕਿ ਇੱਕ ਥਾਣੇਦਾਰ ਨੇ ਚਾਰ ਪੰਜ ਮੁੰਡੇ ਰੋਜ਼ ਦੇ ਫੜਨੇ, ਉਹ ਫੜ ਕੇ ਦੂਜੇ ਥਾਣੇਦਾਰ ਨੂੰ ਦੇ ਦੇਣੇ, ਉਹਦਾ ਮੁਕਾਬਲਾ ਦੂਜੇ ਥਾਣੇਦਾਰ ਨੇ ਬਣਾਉਣਾ। ਉਹਦਾ ਤੁਹਾਨੂੰ ਮੈਂ ਰੈਫਰੈਂਸ ਸਬੂਤ ਵਜੋਂ ਦੇਵਾਂ, ਗੱਲ ਸੂਬਾ ਸਿੰਘ ਦੀ ਕਰ ਰਿਹਾ ਨਾ। ਸਾਰਾ ਪੰਜਾਬ ਦੀ ਜਿਹੜੀ ਪੁਲਿਸ ਸੀ, ਮੈਕਸੀਮਮ ਬੰਦੇ ਇਸੇ ਤੰਤਰ ਤੇ ਸੀ। ਮੁੰਡਿਆਂ ਦਾ ਸ਼ਿਕਾਰ ਖੇਡੋ, ਮਾਰੋ, ਇਨਾਮ ਲਓ, ਤਰੱਕੀਆਂ ਲਓ। FIR number 62/92, ਸੂਬਾ ਸਿੰਘ ਨੇ ਸਸਕਾਰ ਕੀਤਾ। ਕਸ਼ਮੀਰਾ ਸਿੰਘ 22 ਸਾਲ ਦਾ, ਮੱਖਣ ਸਿੰਘ ਕੱਲੋਮਾਲ ਅਜਨਾਲਾ, ਜਰਨੈਲ ਸਿੰਘ ਸਨ ਆਫ ਪ੍ਰੀਤਮ ਸਿੰਘ ਸੁਲਤਾਨਵਿੰਡ, ਰਾਮ ਸਿੰਘ ਸੋਹਣ ਸਿੰਘ ਮਾੜੀ ਕੰਬੋਕੇ। ਇਹਦੇ ਨਾਲ ਹੀ ਮਾਰਿਆ ਸੁਖਦੇਵ ਸਿੰਘ ਗੁੱਜਰ ਸਰਾਏ ਅਮਾਨਤ ਖਾਂ। ਉਹ ਕਹਿੰਦੇ ਜੀ ਭੱਜ ਗਿਆ, ਉਹਨੂੰ ਫਿਰ ਅਗਲੇ ਮੁਕਾਬਲੇ 'ਚ ਮਾਰਨਾ। ਹੁਣ ਇਹਦੀ ਕੀ ਸਟੋਰੀ ਆ ਕਸ਼ਮੀਰਾ ਸਿੰਘ ਦੀ, ਜਿਹੜਾ 22 ਸਾਲ ਦਾ ਨੌਜਵਾਨ ਸੀ ਅਜਨਾਲੇ ਦੇ ਕੱਲੋਮਾਲ ਦਾ। ਉਹ ਮੈਡੀਕਲ ਦੀ ਪੜ੍ਹਾਈ ਕਰਨਾ ਚਾਹੁੰਦਾ ਸੀ। ਪੁਲਿਸ ਨੇ ਉਹਨੂੰ 22 ਮਈ 92 ਨੂੰ ਅੰਮ੍ਰਿਤਸਰ ਦੇ ਫਲੈਟ ਤੋਂ ਚੁੱਕਿਆ। 1992 ਚ ਕਿਸੇ ਨੇ ਦੱਸਿਆ ਕਿ ਝਬਾਲ ਪੁਲਿਸ ਨੇ ਕਸ਼ਮੀਰ ਸਿੰਘ ਸਮੇਤ ਦੋ ਹੋਰਾਂ ਨੂੰ ਮਾਰਤਾ। ਅਜੀਤ ਦੀ 28 ਮਈ 92 ਦੀ ਖਬਰ ਆਈ। ਰਮਦਾਸ ਪੁਲਿਸ ਰੇਡ ਕਰਦੀ ਰਹੀ ਹੈ।
ایہہ بندے کتھوں کتھوں دے الگ الگ ایڈریس آ۔ مقابلہ پنڈوری سدھواں ہویا، سسکار ਸੂਬਾ ਸਿੰਘ کرا رہیا تے ਸੂਬਾ ਸਿੰਘ ਦੇ ਉੱਤੇ 100 FIRਾਂ ਸੂਬਾ ਸਿੰਘ ਨੇ ਦਰਜ ਕੀਤੀਆਂ। ਜੇ ਇੱਕ FIR 'ਚ ਅੰਦਾਜ਼ਨ ਤੁਸੀਂ ਛੇ ਮੁੰਡੇ ਲਾ ਲਓ, 600 ਮੁੰਡਾ ਹੋ ਗਿਆ। 600 ਨੂੰ ਗੁਣਾ ਕਰੋ, 1 ਲੱਖ ਨਾਲ ਕਰ ਲਓ, ਕਿੰਨਾ ਹੋ ਗਿਆ? ਅੱਜ ਸੂਬਾ ਸਿੰਘ ਦਾ ਭੋਗ ਵੀ ਆ ਔਰ ਸੂਬੇ ਦੇ ਭੋਗ ਦੇ ਉੱਤੇ ਉਹਦੇ ਪਰਿਵਾਰ ਦੀ ਜੋ ਵੀ ਚਲੋ ਰਸਮ ਰਵਾਇਤ ਠੀਕ ਆ, ਪਰ ਜਿਹੜਾ ਸਿੰਘਾਂ ਨੇ ਸੰਕੇਤਕ ਵਿਰੋਧ ਕੀਤਾ, ਉਹ ਵੀ ਜਾਇਜ਼ ਸੀ। ਇਹਨਾਂ ਬੁੱਚੜਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਅਸੀਂ ਕਿੱਦਾਂ ਸ਼ਿਕਾਰ ਕਰ ਕਰਕੇ ਮਾਰੇ। ਔਰ ਜਿਹੜੀ BJP party 11 ਸਾਲ ਤੋਂ ਰੂਲ ਕਰ ਰਹੀ ਆ, ਉਹ ਕਹਿੰਦੇ ਕਾਂਗਰਸ ਮੁਕਤ ਭਾਰਤ, ਕਾਂਗਰਸ ਨੇ ਇਹ ਕੀਆ, ਕਾਂਗਰਸ ਨੇ ਉਹ ਕੀਆ। ਏਜੰਡਾ ਤੇ ਤੁਸੀਂ ਵੀ ਉਹ ਲਾਗੂ ਕਰ ਰਹੇ ਜੇ। ਤੁਸੀਂ 1000 ਪੁਲਿਸ ਵਾਲਾ ਲਾ ਕੇ ਉੱਥੇ ਕਿਸੇ ਪੈਲਸ 'ਚ ਉਹਦਾ ਭੋਗ ਪਾ ਰਹੇ ਜੇ ਤੁਸੀਂ। ਇਹਦਾ ਮਤਲਬ ਅਜੇ ਤੱਕ ਉਸ ਚੀਜ਼ ਦੇ ਜੇ ਤੁਸੀਂ ਹੁਣ ਨਾਲ ਜੇ, ਤੇ ਇਹਦਾ ਮਤਲਬ ਕਾਂਗਰਸ ਦੇ ਉਦੋਂ ਵੀ ਤੁਸੀਂ ਨਾਲ ਸੀ, ਅੰਡਰ ਦੀ ਟੇਬਲ ਤੁਹਾਡਾ ਵੀ ਹੱਥ ਸੀ। ਸੋ ਕਹਿਣ ਦਾ ਮਤਲਬ ਇਹ ਆ, ਇਹ ਸੂਬੇ ਦਾ ਕੰਮ ਸੀ। 100 FIR ਨੇ ਆਪ ਦਰਜ ਕੀਤੀਆਂ ਮੁਕਾਬਲਿਆਂ ਦੀਆਂ। ਜਿਹੜੇ ਇਹਨੇ ਬਿਨਾਂ FIR ਦਰਜ ਕੀਤੇ ਮੁਕਾਬਲੇ ਬਣਾਏ ਆ, ਜਿਹੜੇ ਅਣਪਛਾਤੇ ਕਹਿ ਕੇ ਮਾਰਤੇ ਆ, ਜਿਹੜੇ ਉੱਦਾਂ ਹੀ ਦਰਿਆਵਾਂ 'ਚ ਰੋੜ੍ਹਤੇ ਆ, ਉਹਨਾਂ ਦੀ ਕੋਈ ਗਿਣਤੀ ਹੈਗੀ ਆ? ਜਿਹੜੇ ਸਾਨੂੰ ਗਿਆਨ ਪੰਜਾਬੀਆਂ ਨੂੰ ਵੰਡਦੇ ਆ, ਦੇਸ਼ ਸੰਵਿਧਾਨ ਕੇ ਅਨੁਸਾਰ ਚੱਲੇਗਾ, ਇਹ ਸੰਵਿਧਾਨ ਦੇ ਅਨੁਸਾਰ ਆ? ਸਾਰੀਆਂ ਧਿਰਾਂ ਜਵਾਬ ਦੇ ਦੇਣ। ਕਾਂਗਰਸ ਨੂੰ ਸਵਾਲ ਤੇ ਹੈਗਾ ਹੀ ਹੈਗਾ। ਕਾਂਗਰਸ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ, ਬਾਕੀ ਪਾਰਟੀਆਂ ਕੋਲ ਵੀ ਕੋਈ ਨਹੀਂ। ਤੇ ਅਕਾਲੀਆਂ ਨੇ 3 ਸਾਲ ਦੀ ਸਰਕਾਰ ਕੱਢੀ ਤਿੰਨ ਵਾਰੀ ਦੀ। ਹੁਣ ਮੈਂ ਗੱਲ ਕਰ ਰਿਹਾ ਸੀਗਾ, ਥਾਣੇ 'ਚ ਉਹ ਕਹਿੰਦੇ ਵੀ ਇੱਕ ਦੂਜੇ ਨਾਲ ਇੰਟਰਚੇਂਜ ਕਰਕੇ, ਵਟਾਂਦਰਾ ਕਰਕੇ ਮੁੰਡਿਆਂ ਦਾ ਮੁਕਾਬਲੇ ਬਣਾ ਦਿੰਦੇ ਸੀ। ਇੱਧਰ ਵਾਲਾ ਉੱਧਰ ਬਣਾ ਦਿੰਦਾ ਸੀ, ਉੱਧਰ ਵਾਲਾ ਇੱਧਰ ਬਣਾ ਦਿੰਦਾ ਸੀ। ਸਾਰੇ ਪੰਜਾਬ 'ਚ ਇੱਦਾਂ ਚੱਲਦਾ ਸੀ।
ਪਤਾ ਨਾ ਲੱਗੇ।
ਹਾਂ, ਅੱਗੇ ਇਸ ਇੰਟਰਵਿਊ ਵਿੱਚ 5 ਵੱਜ ਕੇ 49 ਮਿੰਟ ਤੇ ਉਹ ਕੀ ਕਹਿੰਦੇ ਆ, ਪਰਮਜੀਤ ਸਿੰਘ ਫੌਜੀ, ਥਾਣੇ 'ਚ ਕੱਚੀ ਲਿਸਟ ਬਣਦੀ ਸੀ ਪੈਨਸਲ ਨਾਲ, ਜਿਹਨੂੰ ਮਾਰ ਦਿੰਦੇ ਸੀਗੇ ਉਹਦਾ ਨਾਂ ਕੱਟ ਦਿੰਦੇ ਸੀ ਤੇ ਲਿਸਟਾਂ ਬਣਦੀਆਂ ਰਹਿੰਦੀਆਂ ਸੀ, ਕੈਂਸਲ ਹੁੰਦੀਆਂ ਰਹਿੰਦੀਆਂ ਸੀ। ਉਹ ਕਹਿ ਰਿਹਾ, 6ਵੇਂ ਮਿੰਟ ਤੇ ਕਹਿ ਰਿਹਾ, ਕਹਿੰਦਾ ਮੈਨੂੰ ਵੀ ਪੁਲਿਸ ਨੇ ਚੁੱਕ ਲਿਆ ਕਿਉਂਕਿ ਮੈਂ ਆਪਣੇ ਭਰਾ ਦੀ ਪੈਰਵਾਈ ਨਾ ਕਰ ਸਕਾਂ। ਔਰ ਉਹ ਕਹਿੰਦਾ ਮੈਨੂੰ ਕਰਨਲ MS Kochhar ਨੇ, ਆਰਮੀ ਨੇ ਝਬਾਲ ਥਾਣੇ ਨੂੰ ਘੇਰਾ ਪਾਇਆ। ਜਿਹੜੇ ਤੁਸੀਂ ਕਹਿੰਦੇ ਜੇ ਨਾ ਪੰਜਾਬ ਪੁਲਿਸ ਸਾਡੀ ਹੀਰੋ ਆ, ਔਰ ਉਹਨਾਂ ਧਿਰਾਂ ਨੂੰ ਵੀ ਸਵਾਲ ਆ, ਜਿਹੜੇ ਕਹਿੰਦੇ ਸੂਬਾ ਸਾਡਾ ਹੀਰੋ ਆ, ਉਹ ਅੱਜ ਫਿਰ ਸੂਬੇ ਦੇ ਭੋਗ ਤੇ ਤੇ ਕਿਤੇ ਦਿਸੇ ਨਹੀਂ। ਸਵਾਲ ਇਹ ਆ ਸਾਰੀਆਂ ਧਿਰਾਂ ਨੂੰ, ਜਿਵੇਂ ਇੰਦਰਾ ਗਾਂਧੀ ਸ਼ਿਵ ਸੈਨਾ ਪੈਦਾ ਕਰਕੇ ਇੱਧਰੋਂ ਵੀ ਹੱਥ ਦਿੰਦੀ ਸੀ, ਉੱਧਰੋਂ ਵੀ ਹੱਥ ਦਿੰਦੀ ਸੀ, ਹੁਣ ਵੀ ਇਹਨਾਂ ਦੀ ਬੰਦੇ, ਇਹਨਾਂ ਦੀ ਤਾਰ ਉੱਧਰੋਂ ਹਿਲਦੀ ਹੈ, ਉੱਧਰ ਵੀ ਹਿਲਦੀ ਹੈ। ਵਿਰੋਧ ਕਰਨਗੇ, ਲੜਾਈ ਹੋਊਗੀ, ਲੜਾਈ ਹੋਏਗੀ ਤੇ ਇਹ ਦਿਸੂਗਾ ਸਿੱਖ ਤੇ ਹਿੰਦੂ ਲੜ ਰਹੇ, ਜਦੋਂ ਕਿ ਐਸੀ ਕੋਈ ਗੱਲ ਨਹੀਂ। ਜਿਨ੍ਹਾਂ ਦੇ ਬੱਚੇ ਮਰੇ ਉਹਨਾਂ ਦਾ ਦਰਦ ਤੇ ਹੈਗਾ। ਹੁਣ ਅੱਗੇ ਦੇਖੋ, ਆਰਮੀ ਨੇ ਝਬਾਲ ਥਾਣੇ ਨੂੰ ਘੇਰਾ ਪਾ ਕੇ ਪਰਮਜੀਤ ਸਿੰਘ ਨੂੰ ਛੁਡਾ ਲਿਆ। ਔਰ ਪਰਮਜੀਤ ਸਿੰਘ ਕਹਿੰਦਾ, ਮੈਨੂੰ ਫੇਰ ਚੁੱਕ ਲਿਆ। ਝਬਾਲ ਲੱਗਾ ਵਾ ਸੂਬਾ। ਇਹ ਕਹਿੰਦਾ ਮੈਨੂੰ ਸਭਰਾਂ ਚੌਕੀ ਲੈ ਗਿਆ ਫਿਰ ਭਿੱਖੀਵਿੰਡ ਦੇ ਲਾਗੇ। ਉੱਥੇ ਐਫੀਡੇਵਿਟ ਪਹਿਲਾਂ ਲਿਖ ਕੇ ਰੱਖਿਆ ਸੀ ਵੀ ਮੈਂ ਬਲਜੀਤ ਆਪਣੇ ਭਰਾ ਦੀ ਪੈਰਵੀ ਨਹੀਂ ਕਰੂਗਾ। ਇੱਕ ਸਿਪਾਹੀ ਨੇ ਉਹਨੂੰ ਸਲਾਹ ਦਿੱਤੀ, ਕਹਿੰਦਾ ਸਾਈਨ ਕਰਕੇ ਜਾਨ ਛੁਡਾਓ, ਨਹੀਂ ਤੇ ਮਾਰ ਕੇ ਹਰੀਕੇ ਦਰਿਆ 'ਚ ਸੁੱਟ ਦਊ। ਉਹ ਇੰਟਰਵਿਊ 'ਚ ਕਹਿ ਰਿਹਾ। ਔਰ ਅੱਗੇ ਦੇਖੋ, ਕਹਿੰਦਾ ਫਿਰ ਮੈਨੂੰ ਲਿਜਾ ਕੇ ਉੱਥੇ ਪੂਰਾ ਤਸ਼ੱਦਦ ਕੀਤਾ। ਸਾਡੀ ਭਰਜਾਈ ਨੇ ਫਿਰ ਕਹਿੰਦਾ ਚੰਡੀਗੜ੍ਹ ਰਿਟ ਪਾਈ, ਪਟੀਸ਼ਨ ਨੰਬਰ 1748/96, ਹਾਈ ਕੋਰਟ 'ਚ ਕੇਸ ਚੱਲਿਆ, ਸਜ਼ਾ ਹੋਈ ਇਸ ਕੇਸ 'ਚ। ਔਰ ਇਹਨਾਂ ਦੀ ਕਰਤੂਤ ਵੇਖ ਲਓ, ਮੈਂ ਨਮੋਸ਼ੀ ਪ੍ਰਗਟ ਕਰ ਚੁੱਕਾ ਕਿ ਮੈਂ ਪੁਲਸੀਆਂ ਦੇ ਖਾਨਦਾਨ 'ਚ ਜੰਮਿਆ, ਮੇਰੇ ਬਾਪ ਪ੍ਰੀਤਮ ਸਿੰਘ ਤੇ ਕੋਈ ਦਾਗ ਨਹੀਂ ਸੀ, ਪਰ ਜੋ ਜੋ ਮੈਂ ਕਰਤੂਤਾਂ ਵੇਖ ਰਿਹਾ ਡੇ ਬਾਈ ਡੇ, ਮੈਂ ਆਤਮ ਗਲਾਨੀ ਨਾਲ ਭਰੀ ਜਾਂਦਾ ਕਿ ਪੁਲਿਸ ਇਹ ਵਹਿਸ਼ੀ ਦਰਿੰਦੇ, ਇਹ ਬੁੱਚੜ, ਇਹ ਲਫ਼ਜ਼ ਛੋਟੇ ਇਹਨਾਂ ਲਈ। ਔਰ ਦੇਖੋ ਕੀ ਆ, ਉਹ ਕਹਿੰਦਾ ਮੇਰੇ ਭਰਾ ਬਲਜੀਤ ਦੇ ਦੀਆਂ 10 ਦਿਨ ਰੱਖ ਕੇ ਲੱਤਾਂ ਬਾਹਾਂ ਤੋੜਤੀਆਂ। ਇੱਕ ਦਿਨ ਮੁਲਾਕਾਤ 'ਚ ਉਹਨੇ ਕਿਹਾ, ਕਹਿੰਦਾ ਮੈਨੂੰ ਛਡਾ ਲਓ, ਨਹੀਂ ਤਾਂ ਮੈਨੂੰ ਇਹਨਾਂ ਮਾਰ ਦੇਣਾ। ਉਦੋਂ ਬਾਅਦ ਬਲਜੀਤ ਸਿੰਘ ਨਹੀਂ ਲੱਭਾ ਉਹਨਾਂ ਨੂੰ। ਔਰ ਕਾਂਗਰਸੀ ਭਗਵੰਤ ਸਿੰਘ ਝਬਾਲ ਬਹੁਤ ਮਸ਼ਹੂਰ ਸੀ, ਕਿਉਂਕਿ ਮੈਂ 91 92 ਵਿੱਚ ਜੇਈ ਸੀ ਸ਼ਹਿਰ 'ਚ ਉਦੋਂ। ਉਹ ਛਡਾਉਣ ਗਿਆ ਥਾਣੇ ਝਬਾਲ, ਸੂਬਾ ਉੱਥੇ ਸੀ। ਸੂਬਾ ਭਗਵੰਤ ਸਿੰਘ ਨੂੰ ਕਹਿੰਦਾ ਥਾਣੇ ਤੋਂ ਬਾਹਰ ਚਲੇ ਜਾ। ਕਾਂਗਰਸੀ ਲੀਡਰ ਸੀ, ਸੂਬੇ ਦੀ ਕਿੰਨੀ ਪਾਵਰ ਹੋਊਗੀ ਉਦੋਂ, ਕਿੱਡਾ ਵੱਡਾ ਹੱਥ ਹੋਊਗਾ। ਭਗਵੰਤ ਸਿੰਘ ਅੱਗੋਂ ਕਹਿੰਦਾ ਥਾਣਾ ਤੇਰਾ ਨਹੀਂ ਗਾ, ਥਾਣਾ ਸਾਡਾ, ਅਸੀਂ ਲੋਕਾਂ ਦੇ ਨੁਮਾਇੰਦੇ ਆਂ। ਉਹ ਫਿਰ ਆ ਗਿਆ ਬਾਹਰ। ਔਰ ਉਹ ਇਹ ਪਰਮਜੀਤ ਸਿੰਘ ਫੌਜੀ ਇਹ ਵੀ ਦੱਸਦਾ, ਰਾਤ ਨੂੰ ਕਾਲੀਆਂ ਬਿੱਲੀਆਂ ਗਾਤਰੇ ਪਾ ਕੇ ਆਉਂਦੇ ਸੀ, ਲੋਕਾਂ ਨਾਲ ਖਾੜਕੂਆਂ ਬਾਰੇ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਸੀ, ਕੋਈ ਕੰਮ ਕੁਮ ਹੋਵੇ ਤਾਂ ਸਾਨੂੰ ਦੱਸਿਓ। ਬੰਦੇ ਨੂੰ ਜਾਲ 'ਚ ਫਸਾ ਕੇ ਅਗਲੇ ਦਿਨ ਪੁਲਿਸ ਵਰਦੀ ਪਾ ਕੇ ਜਾ ਕੇ ਉਹਨਾਂ ਨੂੰ ਚੁੱਕ ਲੈਂਦੀ ਸੀ। ਇਹ ਤਰੀਕਾ ਸੀ ਇਹਨਾਂ ਦਾ। ਜੇ ਇਹ ਗੱਲ ਗਲਤ ਹੈ ਤਾਂ ਦੱਸ ਦਿਓ। ਉਹ ਕਹਿੰਦਾ ਬੰਦੇ ਮਾਰ ਮਾਰ ਕੇ ਪੈਸੇ ਇਕੱਠੇ ਕੀਤੇ, ਤਰਨ ਤਾਰਨ 'ਚ ਰੋਜ਼ 100-150 ਲਾਸ਼ ਆਉਂਦੀ ਸੀ। ਹੁਣ ਉਹਦੇ ਮੁਤਾਬਕ ਤੁਸੀਂ ਗਿਣਤੀ ਕਰੋ, ਹਰੇਕ ਥਾਣੇ 'ਚੋਂ ਪੰਜ ਛੇ ਲਾਸ਼ਾਂ ਆਉਂਦੀਆਂ ਸੀ। ਔਰ ਅੱਗੇ ਦੱਸੋ, ਉਹ ਕਹਿੰਦਾ ਮੇਜਰ ਸਿੰਘ ਥਾਣੇਦਾਰ ਵਰਪਾਲ ਪਿੰਡ ਦਾ ਮੇਰੇ ਘਰ ਆਇਆ, ਸੂਬੇ ਦਾ ਕੁੜਮ, ਕਹਿੰਦਾ ਮੈਨੂੰ 5 ਲੱਖ ਰੁਪਏ ਕਹਿੰਦਾ ਲੈ ਲਾ ਤੇ ਯਾਰ ਕੇਸ ਵਾਪਸ ਲੈ ਲਓ। ਕਹਿੰਦਾ ਅਸੀਂ ਕਿਹਾ ਵੀ ਨਹੀਂ, ਜਿਸ ਤਰ੍ਹਾਂ ਤੁਸੀਂ ਸਾਡਾ ਬੱਚਾ ਮਾਰਿਆ, ਅਸੀਂ ਕੋਰਟ 'ਚੋਂ ਇਨਸਾਫ ਲਵਾਂਗੇ। ਹੁਣ ਕਹਿੰਦੇ ਕਦੀ ਸੂਬਾ ਕੋਰਟ 'ਚ ਹੀ ਪੇਸ਼ ਨਹੀਂ ਹੁੰਦਾ, ਮੈਡੀਕਲ ਭੇਜਦੇ ਰਹਿੰਦੇ ਸੀ, ਬਿਮਾਰ ਆ। ਔਰ ਜਿਹੜੀ ਸਾਨੂੰ ਜੁਡੀਸ਼ਰੀ ਨੂੰ ਸਲਾਮ ਕਰਨਾ ਬਣਦਾ, ਉਹ ਕਹਿੰਦੇ ਅਦਾਲਤ ਨੇ ਵਾਰੰਟ ਭੇਜੇ, ਸਾਰੇ ਜਣੇ ਪੇਸ਼ ਹੋਵੋ। ਸੂਬਾ ਪੇਸ਼ ਹੋਇਆ, ਖੂੰਡੀ ਫੜ ਕੇ ਪੇਸ਼ ਹੋਇਆ। ਜੱਜ ਅਮਨਦੀਪ ਕੌਰ ਕਹਿੰਦੀ, "ਸਿੱਧਾ ਹੋ ਕੇ ਖਲੋ।" ਉਹਨੂੰ ਪਤਾ ਲੱਗ ਗਿਆ ਸੀ ਪਖੰਡ ਕਰ ਰਿਹਾ। ਸੂਬੇ ਦਾ ਉੱਥੇ ਪਿਸ਼ਾਬ ਨਿਕਲ ਗਿਆ। ਜਿਨ੍ਹਾਂ ਦਾ ਹੀਰੋ ਆ, ਤੁਹਾਡੇ ਹੀਰੋ ਦਾ ਪਿਸ਼ਾਬ ਨਿਕਲਿਆ ਕੋਰਟ 'ਚ। ਇਹ ਗੱਲ ਦੱਸਣੀ ਬਣਦੀ ਹੈ। ਉਸ ਦਿਨ ਉਸ ਜੱਜ ਨੂੰ ਸਲਾਮ ਹੈ, ਉਹਨੇ ਇਹਨਾਂ ਸਾਰਿਆਂ ਨੂੰ 5-5 ਸਾਲ ਦੀ ਸਜ਼ਾ ਦਿੱਤੀ।
ਜੱਜ ਸਾਹਿਬ ਨੂੰ ਸਲਾਮ ਕਰਨਾ ਬਣਦਾ, ਪਰਿਵਾਰ ਨੂੰ ਇਨਸਾਫ ਮਿਲਿਆ। ਇਹਨੂੰ ਪੰਜ ਕੇਸਾਂ 'ਚ ਸਜ਼ਾ ਹੋਈ ਹੈ ਸੂਬੇ ਨੂੰ। ਛੇ ਕੇਸ ਦੇ ਹੋਰ ਹੈ, ਇੱਕ ਕੇਸ ਇਹਦਾ ਅਜੇ ਰਹਿੰਦਾ ਵਾ। ਹੁਣ ਤੁਸੀਂ ਦੇਖੋ, ਆਪਾਂ ਗੱਲ ਕਰਦੇ ਆ ਜਿਹੜੇ ਐਸਪੀਓ ਤਿੰਨ ਮਾਰੇ ਰਾਣੀਵਾਲਾ ਦੇ, ਉਸ ਕੇਸ 'ਚ ਕੀ ਹੋਇਆ ਸੀ? ਸੂਬਾ ਹੀ ਉੱਥੇ ਥਾਣੇ ਵੈਰੋਵਾਲ ਲੱਗਾ ਸੀ ਐਸਐਚਓ। ਸੂਬੇ ਨੇ ਹੀ ਉਹ ਤਿੰਨ ਐਸਪੀਓ ਚੁੱਕੇ, ਸੂਬੇ ਨੇ ਹੀ ਉਹਨਾਂ ਦਾ ਮੁਕਾਬਲਾ ਬਣਾਇਆ। ਉਹਨਾਂ ਐਸਪੀਓ ਤੇ ਕੋਈ ਦੋਸ਼ ਨਹੀਂ ਸੀ। ਜਿਹੜਾ ਕਿਹਾ ਜਾਂਦਾ ਸੀ ਸੰਗਤਪੁਰੇ ਜੀ ਉਹ ਚੋਰੀ ਹੋਈ, ਉਹ ਚੋਰੀ ਦੀ ਫਾਈਲ ਸੀਬੀਆਈ ਨੂੰ ਪੁਲਿਸ ਨੇ ਦਿੱਤੀ ਨਹੀਂ। ਉਹ ਫਾਈਲ 'ਚ ਇੱਕ ਦੋ ਕਾਗਜ਼ ਹੋਣਗੇ ਜਿਹੜੇ ਆਪੇ ਬਣਾਏ। ਉਹ ਕੇਸ ਗਲਤ ਸਾਬਤ ਹੋਇਆ। ਪਰਿਵਾਰ ਵਿਚਾਰੇ ਗਰੀਬ ਮਜ਼ਦੂਰ, ਇੱਕ ਮੁੰਡਾ ਐਸਾ ਜਿਹਨੇ ਆਪਣੇ ਪਿਓ ਦੇ ਦਰਸ਼ਨ ਨਹੀਂ ਕੀਤੇ, ਉਹਦਾ ਜਨਮ ਬਾਅਦ ਚ ਹੋਇਆ। ਜਿਹੜੀ ਹੁਣ ਤੁਸੀਂ ਵੇਖੋ, ਇਹਨਾਂ ਦੀ ਇੱਕ ਟੀਮ ਹੁੰਦੀ ਸੀ, ਉਹ ਬੰਦੇ ਮਾਰਦੀ ਸੀ ਸਿਰਫ। ਉਹਨਾਂ ਨੇ ਬੰਦੇ ਮਾਰ ਦੇਣੇ, ਕਹਿ ਦੇਣਾ ਛੇ ਮਾਰਤੇ ਜੀ, ਆਹ ਪਛਾਤਾ ਲਿਖ ਦਿਓ, ਪੰਜ ਅਣਪਛਾਤੇ ਲਿਖ ਦਿਓ। ਲਿਸਟ ਬਣਨੀ, ਲਿਸਟ ਰੱਖ ਲੈਣੀ। ਜਿਹੜੇ ਬੰਦੇ ਉੱਥੇ ਕੰਮ ਕਰਦੇ ਸੀਗੇ, ਥਾਣੇ 'ਚ ਪੇਪਰ ਵਰਕ ਕਰਦੇ ਸੀ, ਹੁਣ ਉਹਨਾਂ ਦਾ ਪੇਪਰ ਵਰਕ ਵੇਖ ਲਓ। ਇਹ ਔਨ ਰਿਕਾਰਡ ਸੀਬੀਆਈ ਕੋਰਟ ਦੇ ਵਿੱਚ ਪੇਸ਼ ਹੋਇਆ। ਦੱਸਿਆ ਜਾਂਦਾ ਗਨ ਨੰਬਰ 541, ਪੁਲਿਸ ਨੇ ਗਨ ਦੀ ਪਲੇਟ ਬਦਲਤੀ, ਪਰ ਗਨ ਦੀ ਬਾਡੀ ਨੰਬਰ ਤੇ ਸੇਮ ਹੀ ਰਹਿਣੀ ਸੀ ਨਾ, ਉਹ ਉਕਰਿਆ ਹੁੰਦਾ ਉੱਥੇ ਗਨ ਨੰਬਰ। ਅਦਾਲਤ ਨੇ ਕਿਹਾ ਇਹ ਗਨ ਉਹੀ ਹੈ ਜੋ ਐਸਪੀਓਜ਼ ਨੂੰ ਅਲਾਟ ਹੋਈ। ਫਿਰ ਇਹਨਾਂ ਨੇ ਕਿਹਾ, ਕਹਿੰਦੇ ਘਾਹ ਫੂਸ ਕਰਕੇ ਸਾਨੂੰ ਜਿਹੜੇ ਗੋਲੀਆਂ ਦੇ ਖੋਲ ਅੱਤਵਾਦੀਆਂ ਦੇ ਨਹੀਂ ਮਿਲੇ, ਪਰ ਪੁਲਿਸ ਵੱਲੋਂ ਚਲਾਈਆਂ ਗੋਲੀਆਂ ਦੇ ਖੋਲ ਮਿਲ ਗਏ। ਤੁਸੀਂ ਵਿਰੋਧਾਭਾਸ ਵੇਖੋ, ਜਿਹੜੇ ਪੇਪਰ ਵਰਕ ਬੰਦੇ ਕਰਦੇ ਆ, ਉਹ ਆਪ ਹੀ ਇਸ ਚੀਜ਼ 'ਚ ਫਸੇ ਤੇ ਅਦਾਲਤ ਨੇ ਇਨਸਾਫ ਦਿੱਤਾ। ਹੁਣ ਅੱਗੇ ਵੇਖੋ, 28 ਗਵਾਹ ਮਰ ਗਏ ਇਸ ਕੇਸ 'ਚ। ਜਿਹੜੇ ਗਵਾਹ ਪੇਸ਼ ਹੋਏ, ਉਹਨਾਂ ਤਗੜੇ ਹੋ ਕੇ ਇਹਦੇ 'ਚ ਸਾਰੀਆਂ ਗਵਾਹੀਆਂ ਦਿੱਤੀਆਂ ਔਰ 33 ਸਾਲ ਪਿਓ ਜਿਹੜਾ ਉਹਨਾਂ ਪਰਿਵਾਰ ਨੇ ਭੋਗ ਨਹੀਂ ਪਾਇਆ। ਹੁਣ ਮਜ਼ੇ ਦੀ ਗੱਲ, ਜਿਹੜੀ ਗਨ ਕਹਿੰਦੇ ਜੀ ਇਹ ਸਹੀ 12 ਜੁਲਾਈ ਨੂੰ ਇਹ ਤਿੰਨ ਬੰਦਿਆਂ ਦਾ ਮੁਕਾਬਲਾ ਬਣਾਇਆ, ਸੇਮ ਗਨ 29 ਜੁਲਾਈ ਨੂੰ ਕਿਸੇ ਹੋਰ ਮੁਕਾਬਲੇ 'ਚ ਵੀ ਸ਼ੋਅ ਕਰਤੀ। 12 ਜੁਲਾਈ ਨੂੰ ਵੀ ਉਹ ਗਨ ਬਰਾਮਦ ਹੋਈ, 29 ਜੁਲਾਈ ਨੂੰ ਵੀ ਉਹ ਗਨ ਬਰਾਮਦ ਹੋਈ। ਇਹ ਔਨ ਰਿਕਾਰਡ ਆ, ਮੈਂ ਕੋਲੋਂ ਨਹੀਂ ਗੱਲ ਕਰ ਰਿਹਾ ਕੋਈ ਵੀ। ਤੇ ਜਿਹੜਾ ਭੁਪਿੰਦਰਜੀਤ ਸਿੰਘ ਐਸਐਸਪੀ, ਉਦੋਂ ਇੱਥੇ ਡੀਐਸਪੀ ਹੁੰਦਾ ਸੀਗਾ, ਜਿਹਨੇ ਆਪਣਾ ਨੰਬਰ ਬਣਾਇਆ ਸੀ ਕਿ ਡੀਐਸਪੀ ਭੁਪਿੰਦਰਜੀਤ ਸਿੰਘ ਦੀ ਅਗਵਾਈ 'ਚ ਮੁਕਾਬਲਾ ਕੀਤਾ ਗਿਆ, ਉਹ ਐਸਐਸਪੀ ਬਣ ਕੇ ਉਹਨੂੰ ਸਜ਼ਾ ਹੋਈ। ਪਰ ਤੁਸੀਂ ਤਰਾਸਦੀ ਵੇਖੋ, ਜੋ ਯੂਟਿਊਬ ਤੇ ਖਬਰਾਂ ਚੱਲ ਰਹੀਆਂ, ਭੁਪਿੰਦਰਜੀਤ ਸਿੰਘ ਐਸਐਸਪੀ ਨੇ ਥਾਣੇ ਦੇ ਵਿੱਚ ਇੱਕ ਸਜ਼ਾ ਯਾਫਤਾ ਕੈਦੀ ਹੋਣ ਦੇ ਬਾਵਜੂਦ ਜੇਲਰ ਦੇ ਬਰਾਬਰ ਕੁਰਸੀ ਡਾਹ ਕੇ ਬੈਠਾ ਉੱਥੇ। ਅਸੀਂ ਗੱਲ ਕਰ ਰਹੇ ਹਾਂ ਸਿਸਟਮ ਦੀ। ਹੁਣ ਮੈਂ ਸਿਸਟਮ ਦੀ ਗੱਲ, ਆਪਣੀ ਗੱਲ ਕਨਕਲੂਡ ਕਰੂੰਗਾ ਇਹ ਕਹਿ ਕੇ ਕਿ ਤੁਸੀਂ ਦੇਖੋ, ਸਿਰਫ ਸਿੱਖ ਨੌਜਵਾਨ ਮਰਿਆ। ਸਾਂਝੀ ਗੱਲ ਕਰਾਂ, ਤਰਨਤਾਰਨ ਸ਼ਹਿਰ ਦਾ ਗੁਲਸ਼ਨ ਕੁਮਾਰ ਪੁੱਤਰ ਚਮਨ ਲਾਲ ਸਬਜ਼ੀ ਦੀ ਰੇਹੜੀ ਲਾਉਂਦਾ ਸੀ। ਗੁਰਬਚਨ ਮਾਣੋ ਚਾਹਲ ਨੇ, ਜਿਹਨੂੰ ਸੂਬੇ ਦੇ ਨਾਲ ਕੁੱਟ ਕੀਤੀ ਉਹਨਾਂ ਨੇ ਕੁੱਟਮਾਰ, ਉਹਨੇ ਫੜ ਕੇ ਤਿੰਨ ਮੁੰਡੇ ਹੋਰ ਨਾਲ, ਕੋਈ ਬਾਹਰੋਂ ਜੀਰੇ ਤੋਂ ਦੋ ਮੁੰਡੇ ਪਾ ਲਏ, ਇੱਕ ਮੁਰਾਦਪੁਰੇ ਦਾ ਪਾ ਲਿਆ, ਜਮਸਤਪੁਰ ਸੂਏ ਦਾ ਮੁਕਾਬਲਾ ਬਣਾਤਾ। ਪਰਿਵਾਰ ਕੋਲੋਂ 2 ਲੱਖ ਰੁਪਈਆ ਮੰਗਦੇ ਰਹੇ। ਰਮੇਸ਼ ਕੁਮਾਰ ਮੇਸ਼ੀ ਪੁੱਤਰ ਖੇਮ ਚੰਦ, ਉਹਦਾ ਭਰਾ ਬਦਰੀਨਾਥ, ਦੋਵਾਂ ਨੂੰ ਚੁੱਕ ਲਿਆ, ਥਾਣੇ ਇੰਟਰੋਗੇਟ ਕੀਤਾ, ਰਮੇਸ਼ ਕੁਮਾਰ ਨੂੰ ਮਾਰਤਾ, ਬਦਰੀਨਾਥ ਨੂੰ ਛੱਡਣ ਦਾ 2 ਲੱਖ ਰੁਪਈਆ ਲਿਆ ਦਿਲਬਾਗ ਸਿੰਘ ਡੀਐਸਪੀ ਨੇ। ਇਹ ਔਨ ਰਿਕਾਰਡ ਗੱਲਾਂ ਵਾ। ਹੁਣ ਮੈਂ ਹੋਰ ਆਪਣੀ ਗੱਲ ਕੰਕਲੂਡ ਕਰਾਂ। ਮਾਲਵੇ ਦੇ ਵਿੱਚ ਸੰਗਰੂਰ ਏਰੀਏ 'ਚ ਦੇਵੀ ਦਿਆਲ ਖਨਾਲ ਕਲਾਂ ਦਾ 20 ਸਾਲ ਦਾ ਮਾਰਿਆ ਹਿੰਦੂ ਨੌਜਵਾਨ 24/8/92 ਨੂੰ। 31/5/92 ਨੂੰ ਲੇਖ ਰਾਮ ਮਾਰਿਆ ਤਰੰਜੀ ਖੇੜੇ ਦਾ, ਦੁਕਾਨਦਾਰ ਸੀ, 21 ਸਾਲ ਦਾ। ਪਵਨ ਕੁਮਾਰ ਪਿੰਡ ਖਾਨਪੁਰ ਦਾ ਮਾਰਿਆ, 24 ਸਾਲ ਦਾ। ਔਰ ਅੰਮ੍ਰਿਤਸਰ ਦੇ ਵਿੱਚ ਲੁੱਟਾਂ ਖੋਹਾਂ ਦਾ ਸ਼ੱਕ ਸੀ ਦੋ ਬੰਦਿਆਂ ਤੇ, ਤਿੰਨਾਂ ਤੇ। ਉਹਨਾਂ 'ਚ ਇੱਕ ਰਜਿੰਦਰ ਸਿੰਘ ਨਾਂ ਦਾ ਮੁੰਡਾ ਸੀ 20 ਸਾਲ ਦਾ, ਕਲੀਨ ਸ਼ੇਵਨ ਸੀ, ਵੈਲਡਿੰਗ ਦਾ ਕੰਮ ਕਰਨ ਵਾਲਾ। ਉਹਦੇ ਨਾਲ ਦੋ ਬੰਦੇ ਹੋਰ ਫੜ ਲਏ, ਵਿਜੇ ਕੁਮਾਰ ਇਸਲਾਮਾਬਾਦ ਦਾ, ਹਰੀਸ਼ ਚੰਦਰ ਨਵੇਂ ਕੋਟ ਦਾ। 23 ਫਰਵਰੀ 91 ਨੂੰ ਇਹਦਾ ਮੁਕਾਬਲਾ ਬਣਾਤਾ। ਕਹਿੰਦੇ ਜੀ ਇਹ ਮੁਕਾਬਲਾ ਹੋ ਗਿਆ, ਇਹ ਬੰਦੇ ਮਿਲੀਟੈਂਟ ਸੀ, ਇਹਨਾਂ ਕੋਲੋਂ ਆਹ ਬਰਾਮਦ ਹੋਇਆ, ਆਹ ਬਰਾਮਦ ਹੋਇਆ। ਜਦੋਂ ਉੱਥੇ ਰੌਲਾ ਪਿਆ, ਐਸਐਸਪੀ ਸਾਹਿਬ ਨੂੰ ਬਿਆਨ ਬਦਲਣਾ ਪਿਆ, ਨਹੀਂ ਜੀ ਉਹ ਬੰਦੇ ਲੁਟੇਰੇ ਸੀ। ਸੋ ਮੇਰੇ ਕਹਿਣ ਦਾ ਮਤਲਬ ਆ, ਪੰਜਾਬ ਦੇ ਸਾਰੇ ਲੋਕ ਇਸ ਚੀਜ਼ ਤੋਂ ਤ੍ਰਸਤ ਆ ਕਿ ਉਹ ਮਾਹੌਲ ਦੁਬਾਰਾ ਬਣ ਰਿਹਾ। ਨਰਿੰਦਰਦੀਪ ਦੀ ਗੱਲ ਕਰ ਲਓ, ਗੋਨਿਆਣਾ ਮੰਡੀ ਵਾਲੇ ਦੀ। ਔਰ ਅਜੇ ਪਰਸੋਂ ਦੀ ਗੱਲ ਆ, ਸਰਾਵਾਂ ਪਿੰਡ ਦੇ ਵਿੱਚ ਫਰੀਦਕੋਟ ਜ਼ਿਲ੍ਹੇ 'ਚ ਇੱਕ ਮੁੰਡੇ ਨੂੰ ਚੁੱਕ ਕੇ ਲੈ ਗਏ ਵੀ ਤੂੰ ਗਲਤ ਗਵਾਹੀ ਦਿੱਤੀ ਆ। ਉਹ ਗੱਲ ਤੇ ਛੋਟੀ ਜਿਹੀ ਸੀ ਤੇ ਪੁਲਿਸ ਐਡਾ ਸੈਂਸੇਸ਼ਨ ਕ੍ਰੀਏਟ ਕਰਦੀ ਆ, ਉਹਨੂੰ ਬਾਹਰੋਂ ਆ ਕੇ ਚਾਰ ਬੰਦੇ ਰਾਤ ਨੂੰ ਚੁੱਕ ਕੇ ਲੈ ਗਏ, ਉਹਨੂੰ ਥੱਪੜ ਥੁੱਪੜ ਮਾਰੇ, ਇੰਟਰੋਗੇਟ ਕੀਤਾ, ਲੱਤਾਂ ਤੇ ਸੋਟੀਆਂ ਮਾਰੀਆਂ। ਤੀਜੇ ਦਿਨ, ਇਹ ਔਨ ਰਿਕਾਰਡ ਖਬਰ ਹੈ, ਲੋਕ ਆਵਾਜ਼ ਟੀਵੀ ਤੇ ਆਈ ਆ, 50,000 ਰੁਪਇਆ ਲੈ ਕੇ ਉਹਨੂੰ ਛੱਡਿਆ। ਹੁਣ ਦੱਸੋ, ਪੁਲਿਸ ਸਟੇਟ ਆ ਤੇ ਸਾਡੇ ਗ੍ਰਹਿ ਮੰਤਰੀ ਜੀ ਕੀ ਕਰ ਰਹੇ?
ਹਾਂਜੀ।
ਸੋ ਮੇਰੇ ਕਹਿਣ ਦਾ ਮਤਲਬ ਆ, ਪੰਜਾਬ ਨੂੰ ਉਸ ਮਾਹੌਲ ਵੱਲ ਫੇਰ ਧੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸਾਰਾ ਸਿਆਸੀ ਸਿਸਟਮ ਬਣਾਇਆ ਜਾ ਰਿਹਾ, ਸਾਰੇ ਭਾਈਚਾਰੇ ਆਪੋ ਆਪਣੇ ਅਮਨ ਅਮਾਨ ਨਾਲ ਕੰਮ ਕਰ ਰਹੇ ਆ, ਪਰ ਇੱਕ ਨੈਰੇਟਿਵ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸਾਰੇ ਪੰਜਾਬੀ ਇਸ ਗੱਲ ਨੂੰ ਸਮਝ ਕੇ ਚੱਲਣ, ਮੇਰੀ ਇਹੋ ਬੇਨਤੀ।
ਹਾਂਜੀ ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ। ਧੰਨਵਾਦ ਜੀ।